ਥੱਲੇ ਬੈਕ ਕਰ। ਜਾਓ, ਜਾਓ। ਹੁਣ ਥੱਲੇ ਬੈਕ। ਠੀਕ ਹੈ।
ਜਾ ਕੇ ਸ਼ਾਰਟ ਨਾ ਕਰੋ, ਚੱਲ ਪੈਂਦੀ ਹੁੰਦੀ ਹੈ।
ਨਹੀਂ ਚੱਲਦੀ ਹੁਣ, ਹੁਣ ਖਾਲੀ ਹੈ।
ਫੜੀ ਹੈ, ਉਹ ਫੜੀ।
ਦੇਖੋ, ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਹੈ towards terror crime, organised crime and drugs। ਉਹਦੇ ਤਹਿਤ ਇੱਕ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਤਿੰਨ ਟੈਰਰ ਮੋਡਿਊਲ ਦੇ ਜਿਹੜੇ ਅਕਿਊਜ਼ਡ ਨੇ, ਉਹਨਾਂ ਨੂੰ ਅਰੈਸਟ ਕੀਤਾ। ਇਹ ਤਿੰਨੋਂ ਅੰਮ੍ਰਿਤਸਰ ਰੂਰਲ ਏਰੀਆ ਦੇ ਰਹਿਣ ਵਾਲੇ ਨੇ। ਇਹਨਾਂ ਦੇ ਨਾਮ ਹੈਗੇ ਆ ਲਵਪ੍ਰੀਤ ਲੱਭਾ ਹੈ ਤੇ ਕਰਨਦੀਪ ਕਰਨ ਹੈ ਤੇ ਬੂਟਾ ਸਿੰਘ ਹੈ। ਜਿਹੜੇ ਲਵਪ੍ਰੀਤ ਤੇ ਕਰਨਦੀਪ ਨੇ, ਜਗਦੇਵ ਕਲਾਂ ਦੇ ਨੇ ਤੇ ਮੁਕਾਮ ਪਿੰਡ ਤਹਿਸੀਲ ਅਜਨਾਲੇ ਦੇ ਰਹਿਣ ਵਾਲਾ ਬੂਟਾ ਸਿੰਘ। ਇਹ ਤਿੰਨੋਂ ਜਿਹੜਾ ਟੈਰਰਿਸਟ ਓਬਲੀਕ ਗੈਂਗਸਟਰ ਜਿਹੜਾ ਗਰੁੱਪ ਹੈ ਹੈਪੀ ਪਾਸੀਆ ਤੇ ਉਹਦੇ ਜਿਹੜੇ ਆਕਾ ਨੇ ਹਰਵਿੰਦਰ ਰਿੰਦਾ ਵਗੈਰਾ, ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਆ। ਔਰ ਇਹਨਾਂ ਦੇ ਜਿਹੜੇ ਅਕਿਊਜ਼ਡ ਦੇ ਕਨਫੈਸ਼ਨ ਦੇ ਉੱਤੇ ਇੱਕ AK-47 rifle, ਇੱਕ ਗਲੌਕ ਪਿਸਟਲ .30 ਬੋਰ ਔਰ ਇੱਕ .32 ਬੋਰ ਦਾ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਦੇ ਡਿਫਰੈਂਟ ਜਿਹੜੀਆਂ ਵੈਪਨਸ ਨੇ ਉਹਦੇ ਨਾਲ ਮਿਲੇ ਨੇ। ਇਹਦੇ ਚ ਮੇਨ ਗੱਲ ਇਹ ਸਾਹਮਣੇ ਆਈ ਹੈ ਕਿ ਇਹਨਾਂ ਨੂੰ ਇਹ ਵੈਪਨਸ ਕਟ ਆਊਟ ਕੰਟੈਕਟਸ ਦੇ ਥਰੂ ਪਹੁੰਚਾਏ ਗਏ ਔਰ ਅੱਗੇ ਇਹਨਾਂ ਨੂੰ ਟਾਸਕਿੰਗ ਜਿਹੜੀ ਉਹਨਾਂ ਨੇ ਅੱਗੇ ਕਰਨੀ ਸੀਗੀ। ਸੋ ਇਹਦੇ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੇ ਤਿੰਨੋਂ ਅਕਿਊਜ਼ਡ ਨੇ, ਇਹਨਾਂ ਨੂੰ ਪੈਸਿਆਂ ਦੇ ਲਾਲਚ ਨਾਲ ਨਾਲ ਜੋੜਿਆ ਗਿਆ ਤੇ ਕੁਝ ਪੈਸਿਆਂ ਦੀ ਟ੍ਰਾਂਜੈਕਸ਼ਨ ਹੋਈ, ਉਹ ਵੀ ਕਟ ਆਊਟ ਦੇ ਥਰੂ ਹੋਈ। ਔਰ ਬੂਟਾ ਸਿੰਘ ਦੇ ਜਿਹੜਾ ਮੇਨ ਗੱਲ ਹੈ ਕਿ ਉਹ ਪੁਰਾਣਾ, ਉਹਦਾ ਬ੍ਰਦਰ ਵੀ ਦੁਬਈ ਸੀਗੇ ਜਦੋਂ ਹੈਪੀ ਪਾਸੀਆ ਉੱਥੇ ਸੀਗਾ, ਉਹਦੇ ਮੁੜ ਕੇ ਕੰਟੈਕਟ ਦੇ ਵਿੱਚ ਐਸਟੈਬਲਿਸ਼ ਰਹੇ ਬੂਟਾ ਸਿੰਘ ਦੇ। ਤੇ ਉਸ ਤੋਂ ਬਾਅਦ ਉਹਨੇ ਦੋਨੇ ਜਿਹੜੇ ਲਵਪ੍ਰੀਤ ਤੇ ਕਰਨ ਨੇ, ਇਹਨਾਂ ਨੂੰ ਪੈਸੇ ਦਾ ਲਾਲਚ ਦੇ ਕੇ, ਲੁਭਾ ਕੇ ਉਹਨਾਂ ਨਾਲ ਜੋੜਿਆ ਤੇ ਅੱਗੇ ਵਾਸਤੇ ਜਿਹੜਾ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਹਿੱਸਾ ਲੈਣ ਲਈ ਪ੍ਰੇਰਿਤ ਕੀਤਾ। ਸੋ ਇਹਦੇ ਚ ਜਦੋਂ ਕੱਲ੍ਹ ਇਹ ਰਿਕਵਰੀ ਹੋਈ ਹੈ ਜਗਦੇਵ ਕਲਾਂ ਏਰੀਆ ਚੋਂ, ਉਸ ਤੋਂ ਬਾਅਦ ਜਦੋਂ ਵਾਪਸ ਆ ਰਹੇ ਸੀ ਤੇ ਇਹਨਾਂ ਨੇ ਪੁਲਿਸ ਪਾਰਟੀ ਨੂੰ ਰੋਕਿਆ ਕਿ ਸਾਨੂੰ ਕੋਈ ਪ੍ਰੋਬਲਮ ਆ ਰਹੀ ਹੈ ਤੇ ਸਾਨੂੰ ਗੱਡੀ ਚੋਂ ਇੱਕ ਵਾਰ ਬਾਥਰੂਮ ਵਗੈਰਾ ਜਾਣਾ ਹੈ ਜਾਂ ਸਿਹਤ ਖਰਾਬ ਦਾ ਬਹਾਨਾ ਮਾਰਿਆ। ਜਿੱਦਾਂ ਹੀ ਡਾਲੇ ਚੋਂ ਉਤਰੇ, ਇਹਨਾਂ ਨੇ ਗੁਰਜੀਤ ਸਿੰਘ ਜਿਹੜਾ ਏਐਸਆਈ ਉਹਦਾ ਪਿਸਤੌਲ ਖੋਹਿਆ ਤੇ ਉਹ ਤੋਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ। ਸੈਲਫ ਡਿਫੈਂਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਐਸਐਚਓ ਸਦਰ ਔਰ ਬਿੰਦਰਜੀਤ ਸਾਡੇ ਇੰਸਪੈਕਟਰ ਸੀਆਈਏ, ਉਹਨਾਂ ਨੇ ਆਪਣੀ ਸੈਲਫ ਡਿਫੈਂਸ 'ਚ ਫਾਇਰ ਕੀਤਾ ਤੇ ਦੋ ਬੰਦੇ ਇੰਜਰਡ ਹੋਏ, ਲਵਪ੍ਰੀਤ ਤੇ ਬੂਟਾ ਸਿੰਘ। ਇਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਵਾਸਤੇ ਹਸਪੀਟਲ ਭੇਜਿਆ ਗਿਆ। ਤੇ ਇਸ ਤੋਂ ਬਾਅਦ ਜਿਹੜੀ ਇਹਨਾਂ ਦੀ ਮੁੱਢਲੀ ਪੁੱਛਗਿੱਛ 'ਚ ਪਤਾ ਲੱਗਿਆ ਕਿ 3 ਫਰਵਰੀ ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਇੰਟਰਸੈਕਸ਼ਨ ਬਾਈਪਾਸ ਦੇ ਉੱਤੇ ਆਪਾਂ ਸਾਰਿਆਂ ਨੇ ਸੁਣਿਆ ਕਿ ਇਨਸੀਡੈਂਟ ਹੋਇਆ, ਉਹਦੇ ਬਾਰੇ ਡਿਟੇਲ ਪੁੱਛਗਿੱਛ ਕੀਤੀ ਗਈ। ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਚੀਜ਼ ਰੈਪ ਕਰਕੇ ਦਿੱਤੀ ਗਈ ਸੀ, ਲਪੇਟ ਕੇ ਦਿੱਤੀ ਗਈ ਸੀਗੀ ਔਰ ਦੱਸਿਆ ਗਿਆ ਸੀ ਕਿਸੇ ਵੀ ਸਰਫੇਸ ਨਾਲ ਜਦੋਂ ਟੱਚ ਕਰੇਗੀ ਤਾਂ ਉਹਦੀ ਬਹੁਤ ਵੱਡੀ ਆਵਾਜ਼ ਆਏਗੀ। ਉਹ ਜਿਹੜੀ ਹੈ ਇਹਨਾਂ ਨੇ ਜੋ ਇਨਸੀਡੈਂਟ ਦੇ ਬਾਰੇ ਆਪਣੀ ਇਨਵੋਲਵਮੈਂਟ ਵੀ ਕਨਫੈਸ ਕੀਤੀ ਹੈ। ਇਹਦੇ 'ਚ ਜਿਹੜੇ ਕੁਝ ਪਨਾਹ ਦੇਣ ਵਾਲੇ ਬੰਦੇ ਵੀ ਇਹਨਾਂ ਦੇ ਨਾਲ ਫਿਗਰ ਹੋਏ ਹੈ, ਉਹਨਾਂ ਦੀ ਵੀ ਅਸੀਂ ਜਿਹੜੀ ਰੋਲ ਅਸਰਟੇਨ ਕਰਕੇ ਉਹਦੇ ਖਿਲਾਫ ਵਾਜਬ ਕਾਰਵਾਈ ਕੀਤੀ ਜਾ ਰਹੀ ਹੈ। ਮੇਨ ਗੱਲ ਕੀ ਹੈ ਕਿ ਜਿਹੜੇ ਯੂਥ ਨੇ ਇਹਦੇ ਚ ਇੱਕ ਜਿਹੜਾ ਲਵਪ੍ਰੀਤ ਹੈ, ਇਹਦੇ ਖਿਲਾਫ ਪਹਿਲਾਂ ਇੱਕ ਐਨਡੀਪੀਐਸ ਦਾ 200 ਗ੍ਰਾਮ ਦੇ ਕਰੀਬ ਦਾ ਇੱਕ ਹੋਰ ਸਾਥੀ ਦੇ ਨਾਲ ਪੁਰਾਣਾ ਮੁਕੱਦਮਾ ਦਰਜ ਹੈ। ਬਾਕੀ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ। ਜੋ ਮੇਨ ਗੱਲ ਆਈ ਹੈ ਕਿ ਫਾਈਨੈਂਸ਼ੀਅਲ ਅਲਿਊਰਮੈਂਟ ਵਾਸਤੇ ਇਹ ਬੰਦੇ ਜਿਹੜੇ ਇਹੋ ਜਿਹੇ ਕੰਮ ਕਰਨ ਵਾਸਤੇ ਤਿਆਰ ਹੋ ਜਾਂਦੇ ਆ। ਸੋ ਮੈਂ ਤੁਹਾਡੇ ਰਾਹੀਂ ਇਹ ਮੈਸੇਜ ਸਾਰੇ ਯੂਥ ਨੂੰ ਦੇਣਾ ਚਾਹੁੰਦਾ ਕਿ ਦੇਖੋ, ਬਾਹਰ ਬੈਠੇ ਲੋਕ ਤੁਹਾਨੂੰ ਮਿਸਯੂਜ਼ ਕਰਦੇ ਆ, ਮੁੜ ਕੇ ਸੰਤਾਪ ਤੁਹਾਨੂੰ ਭੋਗਣਾ ਪੈਂਦਾ। ਤੋ ਆਪਣੀ ਮਿਹਨਤ ਨਾਲ ਕੰਮ ਕਰੋ ਔਰ ਇਹੋ ਜਿਹੇ ਕੰਮ 'ਚ ਨਾ ਪਈਏ। ਤਾਂ ਮੈਂ ਸਾਰੀ ਸਾਰੀ ਪੁਲਿਸ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ। ਸਾਡੇ ਡੀਸੀਪੀ ਹਰਪ੍ਰੀਤ ਪੰਧੇਰ ਜੀ, ਆਲਮ ਵਿਜੇ ਜੀ, ਹਰਮਿੰਦਰ ਜੀ, ਨਵਜੋਤ ਸਾਡੇ ਏਡੀਸੀਪੀ, ਸਾਡੇ ਸੀਆਈਏ ਦੇ ਇੰਸਪੈਕਟਰ ਮੋਲਕ ਤੇ ਬਿੰਦਰਜੀਤ ਔਰ ਹਰਿੰਦਰ ਔਰ ਇਹਨਾਂ ਨਾਲ ਅਰਵਿੰਦ ਮੀਨਾ ਜੀ ਸਾਡੇ ਏਸੀਪੀ ਨਾਰਥ ਨੇ ਵੀ ਬੜਾ ਇੰਪੋਰਟੈਂਟ ਰੋਲ ਪਲੇ ਕੀਤਾ ਹੈ ਸਾਰੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਸਫਲ ਕਰਨ ਦੇ ਵਿੱਚ। Thank you.
Sir, ਜਿਹੜਾ ਦੱਸਿਆ ਕਿ ਲਿਫਾਫਾ ਦਿੱਤਾ ਗਿਆ ਹੈ, ਲਿਫਾਫਾ ਕਿਹਦੇ ਵੱਲੋਂ ਦਿੱਤਾ ਗਿਆ?
ਹਾਂਜੀ?
ਤੁਸੀਂ ਦੱਸਿਆ ਲਿਫਾਫਾ ਇਹਨਾਂ ਨੂੰ ਦਿੱਤਾ ਗਿਆ।
ਲਿਫਾਫਾ ਨਹੀਂ ਜੀ, ਉਹ ਰੈਪ ਸੀਗਾ ਕੱਪੜੇ ਦੇ ਵਿੱਚ। ਇਹ ਅਜੇ ਗੱਲ ਚੱਲ ਰਹੀ ਹੈ ਜੀ। ਦੇਖੋ, ਇਹ ਤਾਂ ਡੈਫੀਨੇਟਲੀ ਡਾਇਰੈਕਸ਼ਨ ਦਿੱਤੀ ਗਈ, ਚੌਕੀ ਵਾਲੀ ਗੱਲ ਵੀ ਹੋ ਸਕਦੀ ਕਿਉਂਕਿ ਚੌਕੀ ਤਾਂ ਉੱਥੇ ਬੰਦ ਹੈ, ਤੁਹਾਨੂੰ ਵੀ ਪਤਾ ਇਸ ਗੱਲ ਦਾ। ਤੇ ਮੇਨ ਗੱਲ ਤਾਂ ਆਪਾਂ ਦੇਖਣ ਵਾਲੀ ਹੈ ਕਿ ਕਟਆਊਟਸ ਜਿਹੜੇ ਆ, ਉਦੋਂ ਵੀ ਜਿਹੜਾ ਉਹ ਆਪਣੇ ਰੈਪ ਕੀਤੀ ਹੋਈ ਸਮਾਨ ਵੀ ਜੋ ਦਿੱਤਾ ਗਿਆ, ਉਹ ਵੀ ਇਹਨਾਂ ਨੂੰ ਇੱਧਰ ਆਪਣੇ ਕੁੱਕੜਾਂ ਵਾਲੇ ਦੇ ਨੇੜੇ ਤੇੜੇ ਸਮਾਨ ਪਹੁੰਚਾਇਆ ਗਿਆ ਔਰ ਜਿਹੜੀ ਵੈਪਨਸ ਵਗੈਰਾ ਵੀ ਇਦਾਂ ਹੀ ਉਸ ਏਰੀਏ ਦੇ ਵਿੱਚ ਇਹਨਾਂ ਨੂੰ ਹੈਂਡਓਵਰ ਕੀਤੇ ਗਏ, ਪਰ ਸਾਹਮਣੇ ਬੰਦਾ ਕੋਈ ਨਹੀਂ ਆਇਆ। ਇੱਕ ਵੈਂਟੇਜ ਪੁਆਇੰਟ ਦਿੱਤਾ ਗਿਆ, ਉੱਥੇ ਇਹਨਾਂ ਨੂੰ ਪੈਸੇ ਵੀ ਜਿਹੜੇ ਥੋੜੇ ਬਹੁਤੇ ਦਿੱਤੇ ਉੱਥੇ ਪਹੁੰਚਾਏ ਔਰ ਸਮਾਨ ਵੀ ਉੱਥੇ ਪਹੁੰਚਾਇਆ।
ਬਾਰਡਰ ਏਰੀਆ ਨਾਲ ਲੱਗਦਾ ਸਰ, ਲੱਗਦਾ ਉਹ ਪਾਕਿਸਤਾਨ ਤੋਂ ਆਏ ਹੋ ਸਕਦੇ ਆ?
ਡੈਫੀਨਿਟਲੀ ਜੀ, ਇਹ ਡਰੋਨ ਰਾਹੀਂ ਆਏ ਵੈਪਨਸ ਹੈ, ਕਿਉਂਕਿ ਜਿਹੜੀ ਲੇਟੈਸਟ ਵੀ ਤੁਹਾਨੂੰ ਪਤਾ ਕਿ ਡਰੋਨ ਦੀ ਆਮਦ ਰਫਤ ਦੇ ਵਿੱਚ ਆਪਾਂ ਕਿੰਨੀਆਂ ਰਿਕਵਰੀਆਂ ਕੀਤੀਆਂ ਔਰ ਉਹ ਅਸੀਂ ਬੀਐਸਐਫ ਅਥਾਰਟੀਜ਼ ਨਾਲ ਹੁਣ ਇਹਨੂੰ ਗੱਲ ਨੂੰ ਟੇਕ ਅਪ ਜ਼ਰੂਰ ਕਰਨਾ ਹੈ ਕਿ ਕਿਉਂਕਿ ਧੁੰਦਾਂ ਦਾ ਵੀ ਪਿੱਛੇ ਮੌਸਮ ਸੀ, ਉਹਦਾ ਵੀ ਫਾਇਦਾ ਉਠਾਇਆ ਲੋਕਾਂ ਨੇ। ਉਹਦੇ ਚ ਜਿਹੜੀ ਇਹ ਸਾਡਾ ਆਪਰੇਸ਼ਨ ਹੈ ਕੰਟੀਨਿਊ ਕਰੇਗਾ ਔਰ ਅਸੀਂ ਤੁਹਾਡੇ ਰਾਹੀਂ ਸਾਰੇ ਗੁਰੂ ਨਗਰ ਵਾਸੀਆਂ ਨੂੰ, ਗੁਰੂ ਨਗਰੀ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਦਿਨ ਰਾਤ ਪੁਲਿਸ ਮਿਹਨਤ ਕਰ ਰਹੀ ਹੈ ਔਰ ਬਿਲਕੁਲ ਉਹਨਾਂ ਦੀ ਸੁਰੱਖਿਆ ਸਾਡਾ ਪ੍ਰਾਈਮ ਇੰਪੋਰਟੈਂਟ ਕੰਮ ਹੈ ਔਰ ਉੱਤੇ ਪੂਰਾ ਪਹਿਰਾ ਦੇ ਰਹੀ ਹੈ ਔਰ ਅਸੀਂ ਇਹ ਕਿਸੇ ਨੂੰ ਇਹ ਜਿਹੜਾ ਇਹੋ ਜਿਹਾ ਕੰਮ ਕਰਨ ਦੀ ਕੋਈ ਇਜਾਜ਼ਤ ਨਹੀਂ ਔਰ ਕਾਨੂੰਨ ਦੇ ਹੱਥ ਬਹੁਤ ਲੰਬੇ ਆ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ, ਕਿਉਂਕਿ ਇਸ ਕੇਸ 'ਚ ਯੂਏਪੀਏ ਵੀ ਜਿਹੜਾ ਉਹ ਵੀ ਐਡ ਕੀਤਾ ਗਿਆ।
ਸਰ, ਇਹ ਮੋਬਾਈਲ ਫੋਨ ਜਿਹੜੇ ਹੁੰਦੇ ਆ, ਉਹਦਾ ਕੋਈ ਕੰਟੈਕਟ ਮਿਲਿਆ
ਚੱਲ ਰਿਹਾ ਜੀ, ਉਹ ਸਾਰਾ ਇੱਥੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦਾ। ਸਾਰਾ ਕੁਝ ਕਰ ਰਹੇ ਹਾਂ ਅਸੀਂ ਔਰ ਅਖੀਰ ਤੱਕ ਮਤਲਬ ਇਹਨੂੰ ਲਾਸਟ ਬੰਦੇ ਦੇ ਕੰਟੈਕਟ ਤੱਕ ਲੈ ਕੇ ਜਾਵਾਂ।
ਐਨਕਾਊਂਟਰ ਕਿਹੜੀ ਥਾਂ ਤੇ ਹੋਇਆ ਸਰ?
ਇਹ ਉਹ ਲੀ ਮੈਰੀਡੀਅਨ ਹੋਟਲ ਦੇ ਪਿਛਲੇ ਪਾਸੇ ਸੜਕ ਤੋਂ ਜਦੋਂ ਵਾਪਸ ਆ ਰਹੇ ਸੀ ਜਗਦੇਵ ਕਲਾਂ ਤੋਂ।
ਸਰ, ਇਹ ਬਹੁਤ ਜ਼ਿਆਦਾ ਇਹ ਸਪੈਸ਼ਲ ਗੱਲ ਹੈ, ਇਸਤੇਮਾਲ ਹੀ ਕਰਨਾ ਸੀਗਾ ਲੇਕਿਨ ਇਹਦੇ ਬਾਰੇ ਇਹਦੇ ਬਾਰੇ ਪਤਾ ਚੱਲਿਆ ਕਿ ਕਿੱਥੇ ਉਹਨਾਂ ਨੇ ਦੂਸਰੀਆਂ ਥਾਂ ਤੇ ਨਹੀਂ ਹੋਣਾ।
ਨਹੀਂ, ਦੇਖੋ, ਅੱਗੇ ਵੀ ਇਹੋ ਜਿਹੇ ਅਸੌਲਟ ਵੀ ਪਿੱਛੇ ਜਿਹੇ ਫੜੀਆਂ ਗਈਆਂ, ਤੁਹਾਨੂੰ ਵੀ ਪਤਾ ਹੈ, ਜਿਹੜਾ ਬਾਕੀ ਆਊਟ ਆਫ ਸਟੇਟ ਵੀ ਜਿਹੜੇ ਬਟਾਲਾ ਪੁਲਿਸ ਨਾਲ ਵੀ ਹੋਇਆ, ਉਹਦੇ ਚ ਵੀ ਹੋਇਆ। ਇਹ ਤਾਂ ਮਤਲਬ ਇੱਕ ਕੰਟੀਨਿਊਸ ਪ੍ਰੋਸੈਸ ਹੈ, ਪਰ ਇਹਨਾਂ ਨੂੰ ਅਜੇ ਇਹਦੇ ਬਾਰੇ ਅੱਗੇ ਡਾਇਰੈਕਸ਼ਨ ਨਹੀਂ ਮਿਲੀ ਸੀ, ਜੋ ਸਾਡੀ ਮੁੱਢਲੀ ਪੁੱਛਗਿੱਛ ਕਹਿੰਦੀ ਹੈ। ਅੱਗੇ ਬਾਕੀ ਲੰਬਾ ਰਿਮਾਂਡ ਹੁਣ ਲਿਆ, ਇਹਦੇ ਤੇ ਪੂਰਾ ਡਿਟੇਲ ਪੁੱਛਗਿੱਛ ਕੀਤੀ ਜਾਏਗੀ।
ਕਿੰਨੇ ਦਿਨ ਦਾ ਰਿਮਾਂਡ ਹੈ?
ਇਹਦੇ ਚ 3 ਦਿਨ ਦਾ ਮਿਲਿਆ, ਕਿਉਂਕਿ ਕੱਲ ਡਿਊਟੀ ਮੈਜਿਸਟ੍ਰੇਟ ਸੀ, ਲੰਬਾ ਮਿਲੇਗਾ ਇਹਦੇ ਚ, ਕਿਉਂਕਿ ਯੂਏਪੀਏ ਐਡਡ ਹੈ। ਯਾਰ ਦੇਖੋ, ਸਾਡਾ ਆਪਰੇਸ਼ਨ ਕੋਈ ਨਾ ਕੋਈ ਚੱਲਦਾ ਰਹਿੰਦਾ ਔਰ ਇਨਵੈਸਟੀਗੇਸ਼ਨ ਕੋਈ ਵੀ ਇਨਸੀਡੈਂਟ ਦੇ ਉੱਤੇ ਆਪਾਂ ਉਦੋਂ ਹੀ ਉਹਨੂੰ ਅੰਜਾਮ ਸ਼ੁਰੂ ਕਰ ਦਿੰਦੇ ਹਾਂ ਔਰ ਉਹ ਸਟਾਰਟ ਕਰਦੇ ਹਾਂ, ਇਨੀਸ਼ੀਏਟ ਕਰਦੇ ਹਾਂ। ਉਹਦੇ 'ਚ ਹਰ ਤਰ੍ਹਾਂ ਦੇ ਸਾਡੇ ਕੋਲ ਇਨਪੁਟਸ ਆਉਂਦੇ ਰਹਿੰਦੇ ਆ, ਚਾਹੇ ਉਹ ਟੈਕਨੀਕਲ ਹੋਵੇ, ਹਿਊਮਨ ਇੰਟ ਹੋਵੇ, ਕੋਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਸੋ ਉਹਦੇ ਨਾਲ ਹੀ ਫਾਈਨਲਾਈਜ਼ ਹੁੰਦਾ ਹੈ।
ਪੈਸੇ ਮਿਲੇ?
ਕੈਸ਼ ਮਿਲੇ ਸੀਗੇ ਜੀ।
ਕਿੰਨੇ ਪੈਸੇ?
ਉਹ ਥੋੜੇ ਹੀ ਸੀਗੇ ਪੈਸੇ, ਜ਼ਿਆਦਾ ਨਹੀਂ ਸੀ। ਹਾਂ, ਨਹੀਂ ਨਹੀਂ, ਠੀਕ ਨੇ, ਬਟ ਜੇਰੇ ਇਲਾਜ।
ਸਰ, ਕਿੰਨਾ ਕੁ ਦੇਰ ਹੋ ਗਈ?
ਦੇਖੋ, ਮੈਂ ਤਾਂ ਤੁਹਾਨੂੰ ਦੱਸਿਆ ਵੀ ਲਵਪ੍ਰੀਤ ਦੇ ਖਿਲਾਫ ਇੱਕੋ ਹੀ ਪੁਰਾਣਾ ਮੁਕੱਦਮਾ ਸੀਗਾ, ਉਹਦੇ ਚ ਬੇਲ ਤੇ ਆਇਆ, ਸਾਲ ਕੁ ਹੋ ਗਿਆ ਇਹਨੂੰ। ਤੇ ਉਸ ਤੋਂ ਬਾਅਦ ਇਹ ਇੱਧਰ ਕੰਟੈਕਟ ਆ ਗਿਆ ਥਰੂ ਬੂਟਾ ਸਿੰਘ। ਇਹ ਥੋੜਾ ਹੁਣੇ ਸ਼ੁਰੂ ਕੀਤਾ ਇਹਨਾਂ ਨੇ ਕੰਮ। ਬੇਸਿਕਲੀ ਭੋਲੇ ਭਾਲੇ ਯੂਥ ਜਿਹੜੇ ਆ, ਇਸ ਕੰਮ 'ਚ ਅਲਿਊਰਮੈਂਟ 'ਚ ਫਸ ਜਾਂਦੇ ਆ, ਜਿਹੜੀ ਫਾਈਨੈਂਸ਼ੀਅਲ ਉਸ ਤੇ। ਹਾਂਜੀ, ਲਵਪ੍ਰੀਤ ਤੇ ਯੰਗ ਹੀ ਨੇ ਦੋਨੋਂ, 20s 'ਚ ਹੀ ਨੇ। ਬੂਟਾ ਸਿੰਘ ਥੋੜਾ ਮੇਰੇ ਖਿਆਲ ਏਜਡ ਹੈ। ਹਾਂਜੀ, ਹਾਂ, 24 ਸਾਲ ਦਾ ਹੈਗਾ ਬੂਟਾ। ਇਹ ਕਾਫੀ ਅਰਲੀ 20s 'ਚ ਨੇ ਦੋਨੋਂ। ਕਰਨਦੀਪ ਵੀ ਨਾਲ ਆ ਜੀ ਇਹਨਾਂ ਦੇ ਸਾਰੇ ਕੰਮ 'ਚ। ਚਲੋ ਯਾਰ, ਆਪਾਂ ਪਰਿਵਾਰ ਦੀ ਗੱਲ ਥੋੜਾ ਮੰਨਣੀ ਆ, ਆਪਾਂ ਗੱਲ ਉਹ ਤੁਹਾਡੇ ਸਾਹਮਣੇ ਪੇਸ਼ ਕਰ ਰਹੇ, ਐਡੇ ਮਾਰੂ ਹਥਿਆਰ ਕਿੱਥੋਂ ਆ ਗਏ? ਨਹੀਂ ਜੀ, ਉਸ ਦਿਨ ਕਰਨਦੀਪ ਤੇ ਲਵਪ੍ਰੀਤ ਆਏ ਸੀ। ਯਾਰ, ਉਹ ਚੱਲ ਰਿਹਾ ਹੁਣ, ਕਿਉਂਕਿ ਜਿਹੜੀ ਗੱਲ ਤੁਹਾਡੇ ਸਾਹਮਣੇ ਆਪਾਂ ਸ਼ੇਅਰ ਕੀਤੀ, ਇਹਨੂੰ ਉਹਦੇ ਨਾਲ ਕੋਰਿਲੇਟ ਕਰਕੇ ਆਪਾਂ ਫਾਈਨਲਾਈਜ਼ ਕਰਾਂਗੇ। Thank you. ਯਾਰ, ਸਾਡੇ ਕੋਲ ਤਾਂ ਸਟ੍ਰਾਈਕਰ ਲੀਵਰ ਅਜੇ ਤੱਕ ਮਿਲਿਆ ਨਹੀਂ, ਮੈਨੂੰ ਤਾਂ ਤੁਹਾਡੇ ਤੋਂ ਹੀ ਪਤਾ ਲੱਗਦਾ ਰਿਹਾ ਅਜੇ ਤੱਕ ਮੈਨੂੰ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ, we are the authority. ਮੈਂ ਤਾਂ ਤੁਹਾਨੂੰ ਉਦੋਂ ਵੀ ਕਿਹਾ ਸੀ, ਆਪਾਂ ਪਤਾ ਨਹੀਂ ਕਿਉਂ ਇਦਾਂ ਇਹਨੂੰ ਗੱਲ ਨੂੰ, ਮਤਲਬ, ਚਲੋ ਆਪਾਂ ਇਸ ਗੱਲ ਜ਼ਿਆਦਾ ਨਹੀਂ ਪੈਂਦੇ। ਯਾਰ ਦੇਖੋ, ਅਸੀਂ ਇਹਨੂੰ ਪੂਰਾ ਇਨਵੈਸਟੀਗੇਟ ਕਰ ਰਹੇ ਹਾਂ, ਤੁਹਾਡੇ ਸਾਹਮਣੇ ਬੰਦੇ ਵੀ ਫੜ ਲਏ ਆ ਔਰ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਜਿਹੜੀ ਗੱਲ ਆਈ, ਉਹਨੂੰ ਆਪਾਂ ਫੋਰੈਂਸਿਕ ਰਿਪੋਰਟ ਦੇ ਨਾਲ ਕੰਪੇਅਰ ਕਰਕੇ ਫਾਈਨਲ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ। Thank you.
ਕਿਉਂਕਿ ਇਹਨੇ ਬਹੁਤ ਜੇ ਟਾਰਗੇਟ ਤੇ ਜਾਂਦੇ ਵੈਸੇ ਵੀ ਇਹਨੇ ਜ਼ਿਆਦਾ ਨੁਕਸਾਨ ਕਰਨਾ ਸੀ, ਉਸ ਲੈਵਲ ਦੀ ਪਲੈਨਿੰਗ
ਪਰ ਤੁਸੀਂ ਇੱਕ ਗੱਲ ਕਿਉਂ ਨਹੀਂ ਸੋਚਦੇ ਵੀ ਪੁਲਿਸ ਕਿੰਨੀ ਮੁਸਤੈਦ ਹੈ, ਵੀ ਪਹਿਲਾਂ ਹੀ ਫੜ ਲਈ, ਆਪਾਂ ਤੇ ਆਈ ਹੈ। That is a good achievement, good operational achievement of the police. Thank you.